ਸਤਿ ਸ਼੍ਰੀ ਅਕਾਲ। Nawan Zamana T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਥੀਓ, ਗੁਰਮੀਤ ਸਿੰਘ ਨਾਂ ਦਾ ਇੱਕ ਵਿਅਕਤੀ ਦੋ ਬੇਘਰ ਗਰੀਬਾਂ ਦੇ ਮੁੜ ਤੋਂ ਘਰ ਬਣਵਾ ਰਿਹਾ ਹੈ। ਆਓ ਜਾਣਦੇ ਹਾਂ ਪੱਤਰਕਾਰ ਲਵਲੀ ਮਾਛੀਕੇ ਦੀ ਪੂਰੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਅ, ਸਰਦਾਰ ਗੁਰਮੇਲ ਸਿੰਘ ਜੀ, ਸਨਪ ਚੰਨਣ ਸਿੰਘ ਜੀ, ਬਾਬੇ ਜੀਵਨ ਸਿੰਘ ਦਾ ਪਰਿਵਾਰ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ। ਮੈਂ ਸਰਪੰਚ ਜਗਮੋਹਨ ਸਿੰਘ, ਮੌਜੂਦਾ ਸਰਪੰਚ। ਅਸੀਂ ਅੱਜ ਪਹੁੰਚੇ ਜੀ ਬਾਬਾ ਗੇਲ ਜੀ ਦੇ ਘਰੇ, ਕਿਉਂਕਿ ਆਪਾਂ ਨੂੰ ਸਾਰੇ ਹੀ ਪਤਾ ਹੀ ਹੈਗਾ ਵੀ ਪੰਜਾਬ ਦੇ ਵਿੱਚ, ਅਲਡ ਵਰਲਡ ਦੇ ਵਿੱਚ ਮੀਂਹਾਂ ਦੇ ਕਾਰਨ ਆਪਣੇ ਪੰਜਾਬ ਦੇ ਦਸ ਬਾਰਾਂ ਜ਼ਿਲ੍ਹੇ ਪਾਣੀ ਦੇ ਵਿੱਚ ਡੁੱਬੇ ਹੋਏ ਆ। ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮੇਰਾ ਪਿੰਡ ਮਾਛੀਕੇ, ਜਿਹੜਾ ਮੋਗਾ ਦੇ ਵਿੱਚ ਪੈਂਦਾ ਗਾ, ਮੇਰੇ ਪਿੰਡ ਦੇ ਵਿੱਚ ਵੀ ਕੁਛ ਕੁ ਘਰ ਇਹ ਮੀਂਹ ਦੀ ਲਪੇਟ ਦੇ ਵਿੱਚ ਆ ਗਏ। ਜਿਵੇਂ ਇਹ ਸਾਡੇ ਬਾਬਾ ਜੀ ਗੁਰਮੇਲ ਸਿੰਘ ਜੀ, ਇਹਨਾਂ ਦਾ ਘਰ ਵੀ ਕੈਮਰਾਮੈਨ ਨੇ ਕੁਛ ਪਹਿਲਾਂ ਵੀਡੀਓ ਬਣਾ ਲਈ, ਬਾਅਦ 'ਚ ਵੀ ਤੁਹਾਨੂੰ ਸਾਰੀ ਵੀਡੀਓ ਬਣਾ ਕੇ ਦਿਖਾ ਦਿਆਂਗੇ। ਤੇ ਹਾਲਤ ਬਹੁਤ ਮਾੜੀ ਆ ਮੀਂਹ ਦੇ ਵਿੱਚ। ਇਹਨੂੰ ਪਤਾ ਜਾਂ ਇਹਦੇ ਰੱਬ ਨੂੰ ਪਤਾ ਵੀ ਕੀ ਇਹਦੇ ਤੇ ਬੀਤੀ ਹੈਗੀ। ਤ੍ਰਿਪ ਤ੍ਰਿਪ ਪਾਣੀ ਚ ਆਉਂਦਾ ਸੀਗਾ ਤੇ ਕਮਰਾ ਸਾਰਾ ਇਹਦਾ ਡਿੱਗਣ ਯੋਗ ਹੋਇਆ ਪਿਆ ਹੈਗਾ, ਡਿੱਗ ਵੀ ਰਿਹਾ ਹੈਗਾ। ਤੇ ਇਹ ਸੇਵਾ ਸਾਡੇ ਕਰਵਾ ਰਹੇ ਨੇ ਸਰਦਾਰ ਗੁਰਮੀਤ ਸਿੰਘ ਜੀ, ਸ਼ਨਫਰ ਭਜਨ ਸਿੰਘ, ਪੱਤੀ ਦੰਦੂਕੀ। ਉਹਨਾਂ ਵੱਲੋਂ ਜਿਵੇਂ ਕਿ ਹੜ੍ਹ ਪੀੜਤਾਂ ਨੂੰ ਲੈ ਕੇ ਦਰਿਆਵਾਂ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਕਲਾਕਾਰ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ, ਸੀਐਮ ਸਾਹਿਬ ਤੇ ਹੋਰ ਸਾਡੇ ਕੈਬਨਿਟ ਮੰਤਰੀ ਦਰਿਆਵਾਂ ਤੇ ਔਰ ਪਾਣੀਆਂ ਦੇ ਵਿੱਚ ਤੁਰੇ ਫਿਰਦੇ ਆ। ਉੱਥੇ ਸਾਡੇ ਪਿੰਡ ਦੇ ਵਿੱਚੋਂ ਵੀ ਉੱਭਰ ਕੇ ਚਿਹਰਾ ਆਇਆਗਾ ਸਰਦਾਰ ਗੁਰਮੀਤ ਸਿੰਘ ਜੀ, ਸਨਪ ਭਜਨ ਸਿੰਘ ਜੀ। ਇਹਨਾਂ ਨੇ ਜ਼ਿੰਮੇਵਾਰੀ ਚੱਕੀ ਹੈ ਵੀ ਇਹ ਜੋ ਦੋ ਤਿੰਨ ਘਰ ਹੈਗੇ, ਇਹਨਾਂ ਦੀ ਸੇਵਾ ਮੈਂ ਕਰਵਾ ਰਿਹਾ ਗਾ। ਤੇ ਅਸੀਂ ਇਹ ਸਰਦਾਰ ਗੁਰਮੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗਰੀਬਾਂ ਦੀ ਬਾਂਹ ਫੜੀ ਹੈਗੀ। ਤੇ ਉਸ ਕੋ ਇਹਨਾਂ ਨੇ ਇਹਨਾਂ ਤੋਂ ਸੁਣੋ ਵੀ ਇਹਨਾਂ ਨੇ ਕੀ ਸੇਵਾ ਕਰਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਵੀਰ ਜੀ ਜਿਹੜੇ ਦੋ ਤਿੰਨ ਘਰ ਇਹ ਜ਼ਿਆਦਾ ਯਾਨੀ ਖਸਤਾ ਹਾਲਤ ਦੇ ਆ, ਇਹ ਸਾਡੇ ਮਹਾਰਾਜ ਦੀ ਬਰਸੀ ਆ ਲੋਕੋ ਵਾਲਿਆਂ ਦੀ, ਉਹਨਾਂ ਦੀ ਯਾਦ 'ਚ ਇਹ ਤਿੰਨਾਂ ਦੋ ਤਿੰਨਾਂ ਘਰਾਂ ਦੀ ਸੇਵਾ ਕਰਾਂਗੇ। ਜੇ ਹੋਰ ਪਰਮਾਤਮਾ ਨੇ ਚਾਹਿਆ ਤਾਂ ਹੋਰ ਵੀ ਕਿਸੇ ਦੀ ਬਾਂਹ ਫੜਾਂਗੇ ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਮਾਤਾ ਤੇਜ ਕੌਰ, ਧਰਮ ਪਤਨੀ ਸਰਦਾਰ ਬੁੱਧ ਸਿੰਘ ਜੀ, ਬਾਬੇ ਜੀਵਨ ਸਿੰਘ ਦਾ ਪਰਿਵਾਰ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ। ਕਿਉਂਕਿ ਸਾਰੇ ਹੀ ਪੰਜਾਬ ਅਤੇ ਵਰਲਡ ਵਰਲਡ ਦੇ ਵਿੱਚ ਪਤਾ ਕਿ ਹੜ੍ਹ ਪੀੜਤਾਂ ਕਰਕੇ ਪੰਜਾਬ ਦੇ ਵਿੱਚ ਬਹੁਤ ਹੀ ਜਿੱਥੇ ਦਸ ਬਾਰਾਂ ਜ਼ਿਲ੍ਹੇ ਡੁੱਬੇ ਪਏ ਆ, ਉੱਥੇ ਮੇਰਾ ਪਿੰਡ ਮਾਛੀਕੇ, ਮੈਂ ਸਰਪੰਚ ਜਗਮੋਹਨ ਸਿੰਘ ਮਾਛੀਕੇ। ਤੇ ਅੱਜ ਅਸੀਂ ਮਾਤਾ ਦੇ ਘਰੇ ਇਕੱਠੇ ਹੋਏ ਆ ਜੀ। ਤੇ ਇਹ ਮੇਰਾ ਵੱਡਾ ਵੀਰ ਸਰਦਾਰ ਗੁਰਮੀਤ ਸਿੰਘ ਜੀ, ਸਨਫ ਭਜਨ ਸਿੰਘ ਜੀ, ਪੱਤੀ ਦੰਦੂਕੀ, ਇਹਨਾਂ ਨੇ ਸੇਵਾ ਕਰਵਾਉਣੀ ਹੈ ਜੀ। ਇਹ ਮਾਤਾ ਜੀ ਦੇ ਘਰ ਡਿੱਗ ਪਿਆ ਉਹਨਾਂ ਵੱਲੋਂ, ਤੇ ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਤੇ ਲੋਕ ਵਾਲੇ ਸੰਤ ਸੰਤ ਦਰਬਾਰਾ ਸਿੰਘ ਜੀ ਲੋਕ ਵਾਲੇ, ਉਹਨਾਂ ਦੀ ਯਾਦ ਵਿੱਚ, ਕਿਉਂਕਿ ਬਰਸੀ ਆ ਰਹੀ ਹੈ ਮੂਹਰੇ, ਤੇ ਉਹਨਾਂ ਦੀ ਯਾਦ ਦੇ ਵਿੱਚ ਮਾਤਾ ਦਾ ਘਰ ਤੇ ਆਹ ਮਾਤਾ ਦੇ ਖਾਣ ਪਕਾਉਣ ਦੀ ਖਾਤਰ ਰਸੋਈ ਦਾ ਜੋ ਇੱਥੇ ਬਣਾ ਕੇ ਦੇਣਾਗਾ, ਤੇ ਜੋ ਪੰਚਾਇਤ ਵੱਲੋਂ ਲੈਟਰਿਨ ਬਾਥਰੂਮ ਹੋਊਗਾ ਉਹ ਅਸੀਂ ਪੰਚਾਇਤ ਵੱਲੋਂ ਬਣਾ ਕੇ ਦੇਵਾਂਗੇ। ਤੇ ਮਾਤਾ ਜੀ ਦਾ ਛੱਤ ਦੀ ਹਾਲਤ ਬਹੁਤ ਮਾੜੀ ਆ, ਕੈਮਰਾਮੈਨ ਨੂੰ ਕਹੂੰਗਾ ਵੀ ਸਾਰੇ ਦਿਖਾ ਦਿਓ ਇਹਨਾਂ ਨੂੰ। ਤੇ ਉਹ ਕਮਰਾ ਤੇ ਰਸੋਈ ਦਾ ਮਾਤਾ ਜੀ ਨੂੰ ਆਪਾਂ ਬਣਾ ਕੇ ਦੇਣਾਗਾ। ਇਹ ਵੀਰ ਦੀ ਸੇਵਾ ਜੀ, ਇਹ ਵੀਰ ਨੇ ਦੋ ਤਿੰਨਾਂ ਘਰਾਂ ਦੀ ਸੇਵਾ ਲਈ ਹੈਗੀ। ਅੱਜ ਮਾਤਾ ਹੁਣ ਆਪਾਂ ਬੈ- ਖੜੇ ਆਂਗੇ ਮਾਤਾ ਤੇਜ ਕੌਰ ਦੇ ਘਰੇ, ਤੇ ਇਸ ਤੋਂ ਬਾਅਦ ਚ ਆਪਾਂ ਇੱਕ ਘਰੇ ਹੋਰ ਜਾਣਾਗਾ, ਉਹ ਵੀ ਬਹੁਤ ਹੀ ਪਰਿਵਾਰ ਲੋੜਵੰਦ ਹੈਗਾ, ਉਹਨਾਂ ਦੇ ਵੀ ਘਰ ਦੇ ਹਾਲਾਤ ਬਹੁਤ ਮਾੜੇ ਹੈਗੇ, ਤੇ ਇਹ ਵੀਰ ਨੇ ਸੇਵਾ ਲਈ ਹੈਗੀ। ਮਹਾਰਾਜ ਨੂੰ ਚੜ੍ਹਦੀਆਂ ਕਲਾ ਰੱਖੇ, ਕਮਾਈਆਂ ਵਿੱਚ ਬਰਕਤਾਂ ਪਾਵੇ। ਬਹੁਤ ਬਹੁਤ ਧੰਨਵਾਦ। ਬਾਕੀ ਜੀ ਬਾਈ ਜੀ ਨਾਲ ਗੱਲਬਾਤ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਵੀਰੇ ਕੱਲ੍ਹ ਇੱਥੋਂ ਦੇਖੇ ਸੀ ਮਾਤਾ ਦੇ ਹਾਲਾਤ, ਘਰ ਦੇ ਹਾਲਾਤ ਨਾਜ਼ੁਕ ਸੀਗੇ, ਤੇ ਆਪਾਂ ਮਹਾਰਾਜ ਦੀ ਯਾਦ 'ਚ ਅੱਗੇ ਵੀ ਕੋਈ ਦਾਨ ਪੁੰਨ ਕਰਦੇ ਹਾਂ। ਐਤਕੀ ਮਨ 'ਚ ਵਿਚਾਰ ਆਇਆ ਵੀ ਜਿਹੜੇ ਦੋ ਚਾਰ ਘਰ ਗਰੀਬਾਂ ਦੇ ਆ ਇਹ ਪਵਾਵਾਂਗੇ। ਬਾਕੀ ਜੋ ਪ੍ਰਮਾਤਮਾ ਦਾ ਹੁਕਮ ਹੋਇਆ ਉਵੇਂ ਹੋ ਜੂ।
ਲਾਇਆ ਪੰਜਾਹ ਕਬੂਲ।